ਸਰਦਾਰ ਡੱਲੇਵਾਲ ਨੇ ਪਿਆਰਿਓ, ਲੋਕਾਂ ਦੇ ਮਨਾਂ ਨੂੰ ਅੱਜ ਜਗਾਇਆ ਹੈ, ਲੋਕਾਂ ਦੇ ਮਨਾਂ ਦੇ ਵਿੱਚ ਜਾਗਰੂਕਤੀ ਪੈਦਾ ਕੀਤੀ ਹੈ। ਅੱਜ ਉਹਨਾਂ ਦੀ 35 ਦਿਨਾਂ ਦੀ ਮਿਹਨਤ ਰੰਗ ਲੈ ਕੇ ਆ ਰਹੀ ਹੈ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਹ ਲਵੇ ਵਾਲੇ ਦੋ ਬੰਦਿਆਂ ਵੱਲੋਂ ਵੀ ਇਹੀ ਕੁਛ ਆ।
ਸਤਿ ਸ੍ਰੀ ਅਕਾਲ ਜੀ।
ਤੇ ਭਾਈ ਅੱਜ ਆਪਾਂ ਚੱਲ ਰਹੇ ਹਾਂ 30 ਦਸੰਬਰ, ਜੋ ਕਿ ਪੰਜਾਬ ਬੰਦ ਦਾ ਅੱਜ ਐਲਾਨ ਤੀ, ਕਿਸਾਨੀ ਧਰਨਾ। ਆਪਣੇ ਬਾਪੂ ਬੁੱਢਾ ਜਰਨੈਲ ਜਿਹੜਾ ਕਿ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ ਤੇ ਉੱਥੇ ਧਰਨਾ ਆਪਾਂ ਵੀ ਜਾ ਰਹੇ ਹਾਂ, ਸਾਰਿਆਂ ਦਾ ਜਾਣ ਦਾ ਫਰਜ਼ ਬਣਦਾ, ਕਿਉਂਕਿ ਡੈਡੀ ਉਰੀ ਦਾ ਜਾ ਆਏ ਤੇ ਪਹਿਲਾਂ, ਤੇ ਅੱਜ ਅਸੀਂ ਨੇ ਆਖਿਆ ਵੀ ਅੱਜ ਆਪਾਂ ਵੀ ਇਸ ਧਰਨੇ ਦਾ ਹਿੱਸਾ ਬਣੀਏ। ਅਸੀਂ ਜਾ ਰਹੇ ਤਿੰਨ ਚਾਰ ਜਣੇ ਹੋਰ ਨੇ ਸਾਡੇ, ਇੱਕ ਜਣਾ ਹੋਰ ਹੈ, ਤਿੰਨ ਜਣੇ ਅਸੀਂ ਆ, ਚਾਰ
ਚਾਰ ਜਣੇ ਹੋ ਗਏ ਸਾਰੇ।
ਤੇ ਤੁਹਾਨੂੰ ਜਾ ਕੇ ਖਨੌਰੀ ਬਾਰਡਰ ਦੇ ਹਾਲਾਤ ਦਿਖਾਉਣੇ ਤੇ ਉੱਥੇ ਜਾ ਕੇ ਆਪਾਂ ਵੀ ਹਾਜ਼ਰੀ ਲਵਾਉਣੇ ਆ। ਤੇ ਹੁਣ ਆਪਾਂ ਪਿੰਡੋਂ ਤੁਰ ਪਏ ਤਾਂ ਕਿ ਸਾਰਿਆਂ ਦਾ ਫਰਜ਼ ਬਣਦਾ, ਕਿਉਂ ਵੀ ਮੁੰਡਿਓ?
ਹਾਂ ਬਈ, ਹਾਂ।
ਹਨਾ ਵੀ ਆਪਾਂ ਇਕੱਲੇ ਨਹੀਂ, ਸਾਰਿਆਂ ਦੀ ਲੜਾਈ ਹੈ ਇਹ ਆਪਣੀ। ਉਹ ਵੀ ਬੈਠੇ ਨੇ। ਆਪਾਂ ਭਾਈ ਆਪਣੇ ਬਾਪੂ ਜੀ ਦੀ ਸਿਹਤ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰਦੇ ਆਂ ਵੀ ਉਹਨਾਂ ਨੂੰ ਸ਼ਕਤੀ ਬਖਸ਼ੇ ਪ੍ਰਮਾਤਮਾ, ਤੇ ਆਪਾਂ ਉਹਨਾਂ ਦਾ ਹੌਸਲਾ ਬਣਦੇ ਆਂ ਚੱਲ ਕੇ। ਕਿਉਂ ਲਾਡੋ?
ਹਾਂ ਬਈ, ਹਾਂ, ਜ਼ਰੂਰ।
ਹਾਂ, ਤੇ ਹੁਣ ਆਪਾਂ ਚੱਲ ਕੇ ਤੁਹਾਨੂੰ ਦਿਖਾਉਣੇ ਆ ਉੱਥੇ ਦੇ ਹਾਲਾਤ। ਤੇ ਬਾਕੀ ਮੇਰੇ ਸਾਰਿਆਂ ਨੂੰ ਬੇਨਤੀ ਆ ਵੀ ਜਰੂਰ ਪਹੁੰਚਿਆ ਕਰੋ ਆਪਦਾ, ਤੇ ਡੇਲੀ ਜਾਓ, ਡੇਲੀ ਜਾਓ, ਪਰ ਜਾਓ ਜਰੂਰ।
ਜਦੋਂ ਵੀ ਟਾਈਮ ਲੱਗਦਾ।
ਜਦੋਂ ਵੀ ਟਾਈਮ ਲੱਗਦਾ ਉਦੋਂ ਜਾਓ ਯਾਰ। ਆਪਾਂ ਵੀ, ਆਪਾਂ ਨੂੰ ਅੱਜ ਟਾਈਮ ਲੱਗਿਆ, ਆਪਾਂ ਜਾ ਰਹੇ ਹਾਂ, ਤੇ ਫੇਰ ਟਾਈਮ ਲੱਗਿਆ, ਕੱਲ੍ਹ ਨੂੰ ਲੱਗਿਆ, ਪਰਸੋਂ ਨੂੰ ਲੱਗਿਆ, ਆਪਾਂ ਜਾਵਾਂਗੇ ਹੁਣ ਜਰੂਰ। ਬਾਕੀ ਦੇਖਦੇ ਆ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਆਪਾਂ
ਟਰਾਲੀ ਵੀ ਗਈ ਅੱਜ, ਉਹ ਭਰੀ ਹੋਈ ਬਹੁਤ ਸੀ।
ਟਰਾਲੀ ਗਈ ਆ?
ਹਾਂ।
ਤੇ ਆਪਾਂ ਨੂੰ ਟਰਾਲੀ ਦਾ ਕੁਛ ਮੈਸੇਜ ਵਗੈਰਾ ਪਤਾ ਲੱਗਿਆ ਨਹੀਂ ਹੈਗਾ। ਬਾਕੀ ਆਪਾਂ ਕਰਾਂਗੇ।
ਉਹਨਾਂ ਨੇ ਉਹਨਾਂ ਨਾਲ ਆਪੇ ਇਕੱਠੀ ਕਰਕੇ ਲੈ
ਆਪਾਂ ਉਹਨਾਂ ਨਾਲ ਕਰਾਂਗੇ ਗੱਲ ਵੀ ਆਪਾਂ ਆਪਣਾ ਵੀ ਲੈ ਜਾਵਾਂਗੇ ਇੱਕ ਦਿਨ, ਹਨਾ, ਜਾ ਆਵਾਂਗੇ, ਹਾਜ਼ਰੀ ਲਵਾਵਾਂਗੇ, ਜ਼ਰੂਰ ਜਾਵਾਂਗੇ। ਆਪਣੇ ਹੱਕਾਂ ਦੀ ਲੜਾਈ ਆ ਤੇ ਆਪਾਂ ਨਹੀਂ ਲੜਾਂਗੇ, ਹੋਰ ਲੜੂਗਾ ਕੌਣ? ਜੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਆ, ਹਨਾ। ਸਾਰਿਆਂ ਨੂੰ ਇਹ ਪਤਾ ਵੀ ਆਪਣੇ ਇਕੱਲੇ ਬੰਦੇ ਦੀ ਤਾਂ ਉਹ ਲੜਾਈ ਹੈ ਨਹੀਂ, ਵੀ ਸਾਰਿਆਂ ਦੀ ਇਹ ਲੜਾਈ ਆ। ਇਸ ਕਰਕੇ ਯਾਰ ਸਾਰੇ ਜੁੜੋ। ਹੁਣ ਤਾਂ ਕੋਈ ਕੰਮ ਵੀ ਨਹੀਂ ਹੈਗਾ, ਘਰੋਂ ਆਪਾਂ ਵਿਹਲੇ ਆ, ਸਾਰਾ ਕੁਝ
ਰੇਹ ਪੂਰੇ ਹੋ ਗਏ, ਕਣਕਾਂ ਸਪਰੇਹਾਂ ਆ ਵੀ ਰੋਕ ਲਾਣਾ।
ਮੀਂਹ ਪਿਆ ਹੋਇਆ। ਨਾ ਉਰੇ ਮੈਂ ਬੰਦੇ ਨੂੰ ਫੋਨ ਕਰ ਲਾਂ ਨਾ, ਉਰੇ ਰੋਕ। ਭਾਈ ਸੰਗਤ ਵੱਧਦੀ ਤੋਂ ਵੱਧਦੀ ਵਧ ਗਈ, ਤਿੰਨ ਤੋਂ ਪੰਜ ਹੋ ਗਏ ਅਸੀਂ। ਆਹ ਦੋ ਆਪਣੇ ਭਾਈ ਹੋਰ ਨਾਲ ਤੁਰ ਪਏ। ਹਾਂ, ਵੱਧ ਤੋਂ ਵੱਧ ਪਹੁੰਚੋ, ਸਹਿਯੋਗ ਦਿਓ, ਕਿਉਂ ਬਈ?
ਹਾਂਜੀ ਹਾਂ, ਸਭ ਤੋਂ ਦਾ ਕੰਮ ਹੈ ਬਾਈ।
ਆਪਣਾ ਸਭ ਦੀ ਆ, ਇੱਕ ਬੰਦੇ ਨੇ ਕਿਹਾ ਤਾਂ ਦੂਜਾ ਤਿਆਰ ਹੋਇਆ, ਤੀਜਾ ਹੋਇਆ, ਸਾਰੇ ਹੀ ਹੋ ਗਏ, ਕਿਸੇ ਨੇ ਨਾ ਤਾਂ ਕਰੀ ਏ ਨਹੀਂ। ਕਿਉਂ ਬਈ?
ਬੰਦੇ ਨੇ ਤਿਆਰ ਇਹਨੇ ਕਰੇ ਨੇ ਸਾਰੇ।
ਹਾਂ।
ਮੈਂ ਫੋਨ ਕਰਤਾ ਸੀ, ਮਹਾ ਵਿਹਲੇ ਯਾਰ, ਮਹਾ ਚੱਲ ਦੇਖਦੇ ਆ। ਜਦੋਂ ਟਰਾਲੀ ਲੰਘੀ ਫੇਰ ਮੇਰੇ ਯਾਦ ਆਇਆ, ਮਹਾ ਯਾਰ ਆਪਾਂ ਖਨੌਰੀ ਜਾ ਕੇ ਆਉਣੇ ਆ।
ਹਾਂ।
ਪਹਿਲਾਂ ਆਪਾਂ ਸਲਾਹ ਕਿੰਨੇ ਚਿਰਾਂ ਦੇ ਕਰ ਰਹੇ, ਦੇਖ ਲੈ ਵੀ ਆਪਾਂ ਨੂੰ ਟਾਈਮ ਹੀ ਨਹੀਂ ਲੱਗ ਰਿਹਾ ਸੀ ਜਾਣ ਦਾ।
ਹੋਰ ਆਪਾਂ ਕਿੰਨੇ ਦਿਨਾਂ ਦੀ ਸਲਾਹ ਕਰ ਰਹੇ ਹਾਂ, ਸਲਾਹ ਪਹਿਲਾਂ ਮੌਕੇ ਤੇ ਹੀ ਬਣਦੀ।
ਮੌਕੇ ਤੇ ਹੀ ਬਣ ਗਈ।
ਇਹ ਵੀ ਮੌਕੇ ਤੇ ਬਣੀ ਹੈ, ਕੋਈ ਸਲਾਹ ਨਹੀਂ ਸੀ।
ਹੋਰ ਕਿਉਂ ਬਈ ਬੱਬੂ, ਬੋਲਦਾ ਨਹੀਂ ਕੁਛ?
ਨਾ ਨਾ ਵੀਰੇ, ਜੋ ਵੱਡੇ ਬਾਈ ਨੇ ਕਹਿਤਾ ਮੰਨਣਾ ਪਿਆ।
ਹਾਂ।
ਚੱਲ ਮੰਨਣਾ ਇਹ ਤਾਂ ਆਪਣਾ ਸਾਰਿਆਂ ਦੀ ਹੈ ਇਹ ਕੰਮ, ਹਨਾ?
ਕਿਸਾਨੀ ਸੰਘਰਸ਼ ਦਾ ਹਿੱਸਾ
ਕਿਉਂ ਬਿੱਲਾ ਸਾਹਿਬ ਜੀ?
ਹਾਂਜੀ ਹਾਂ, ਪਹੁੰਚੋ ਵੀਰੇ, ਸਾਰੇ ਪਹੁੰਚੋ। ਵੱਧ ਤੋਂ ਵੱਧ ਯੋਗਦਾਨ ਪਾਓ ਤੇ ਇਕੱਠ ਕਰੋ।
ਚਲੋ ਭਾਈ, ਹੁਣ ਚੱਲ ਕੇ ਦਿਖਾਉਂਦੇ ਤੁਹਾਨੂੰ ਉੱਥੇ ਦਾ ਮਾਹੌਲ। ਆਪਾਂ ਪਹੁੰਚ ਗਏ ਜੀ ਪਾਤੜਾਂ ਤੇ ਉਰੇ ਵੀ ਧਰਨਾ ਲਾ ਰੱਖਿਆ, ਸਾਰੇ ਕਿਤੇ ਬੰਦ ਕਰ ਰੱਖਿਆ, ਕਿਉਂਕਿ ਆਪਾਂ ਨੂੰ ਤਾਂ ਭੇਜਣਗੇ ਇਹ, ਆਪਾਂ ਨੇ ਗਾਹਾਂ ਜਾਣਾ।
ਦੱਸ ਦੇ ਬਾਈ ਨੂੰ।
ਆਪਾਂ ਕਹਿਣਾ ਖਨੌਰੀ ਜਾ ਰਹੇ ਆ ਵੀਰੇ।
ਜਾਓ ਬਾਈ।
ਹਾਂ, ਮਾੜਾ ਜਿਹਾ ਰਸਤਾ ਦਿਓਗੇ?
ਧੰਨਵਾਦ ਬਾਈ ਤੁਹਾਡਾ ਕਰਾਉਣ ਵਾਲੇ।
ਬਣਾ ਲਾ ਵੀ।
ਧੰਨਵਾਦ ਤਾਂ ਕਹਿ ਸਾਰਿਆਂ ਨੂੰ।
ਆਪਾਂ ਤਾਂ ਸਭ ਨਾਲ ਆ ਬਾਈ, ਆਪਾਂ ਕਿਸੇ ਨਾਲ।
ਆਪਾਂ ਪਾਰਟੀ ਬੇਸ ਤੇ ਨਹੀਂ।
ਪਾਰਟੀ ਬੇਸ ਤੇ ਨਹੀਂ, ਆਪਾਂ ਤਾਂ ਆਪਦੇ ਉਹ ਤੇ ਆਏ ਆ।
ਉਹ ਕਰਾਇਓ ਵੀਰੇ ਮਾੜਾ ਜਿਹਾ।
ਲਓ ਜੀ। ਚਲੋ ਜੀ ਚਲੋ, ਬਹੁਤ ਸਹਿਯੋਗ ਦੇ ਰਹੇ ਨੇ ਲੋਕ। ਸਾਰੇ ਸੀਲ ਕਰਿਆ ਪਿਆ ਪਿੱਛੇ ਘੱਗੇ ਵੀ ਤੇ ਉਰੇ ਪਾਤੜਾਂ ਵੀ। ਚੱਲ ਆਪਣਾ ਤਾਂ ਹੁਣ ਆਪਾਂ ਤਾਂ ਜਾਣਾ ਹੀ, ਆਪਾਂ ਤਾਂ ਆਪਣੀ ਹੀ ਲੜਾਈ ਆ ਇਹ। ਤੇ ਅੱਗੇ ਵੀ ਤੁਸੀਂ ਦੇਖ ਲਓ ਬੰਦ ਕਰਕੇ।
ਵਾਲੇ ਆ ਗਏ।
ਬਾਈ, ਆਪਾਂ ਪਾਰਟੀ ਦੇ ਬੇਸ ਤੇ ਨਹੀਂ, ਆਪਾਂ ਆਪਦੇ ਬੇਸ ਤੇ ਜਾ ਰਹੇ ਹਾਂ, ਹਨਾ? ਆਪਾਂ ਨੂੰ ਪਾਰਟੀ ਨਾਲ ਕੋਈ ਉਹ ਨਹੀਂ। ਹਾਂ, ਮੁੱਦਾ ਸਭ ਦਾ ਇੱਕ ਆ। ਉਰੋਂ ਬਾਈ ਆ ਗੱਡੀ ਕਰਾਓ ਮਾੜੀ ਜਿਹੀ ਸਾਈਡ ਤੇ। ਕਰਤੀ, ਕਰਤੀ ਓਏ।
ਖਨੌਰੀ ਬਾਰਡਰ ਜਾ ਰਹੇ, ਬਾਰਡਰ ਖਨੌਰੀ। ਕਿਤੋਂ ਪੁੱਛੇ ਜੀ?
ਆ ਪਿੰਡ ਵਿੱਚ ਦੀ ਆ ਵੀ ਮੋੜ ਲਾ, ਇੱਥੋਂ ਅੱਗੋਂ ਜਮੀ ਬੰਦ ਆ ਨਾ। ਲਓ ਜੀ, ਗੱਡੀ ਕਹਿੰਦੇ ਪਿੰਡ ਵਿੱਚ ਦੀ ਕੱਢ ਲਓ।
ਜੇ ਆਪਾਂ ਇੱਕ ਝੰਡਾ ਹੋਰ ਨਾਲ ਜਾਂਦੇ, ਪ੍ਰਭਾਵ ਜ਼ਿਆਦਾ ਪੈਂਦਾ।
ਹਾਂ, ਇੱਥੇ ਮੋਰੀ ਚ।
ਹੈਗਾ ਤਾਂ ਹੈਗਾ ਜੀ ਬਾਬਾ।
ਉੱਥੋਂ ਦੀ?
ਹਾਂ, ਉੱਥੋਂ ਦੀ ਕੱਢ ਲਾ।
ਪਤਾ ਕਿੰਨਾ ਅਗਲੇ ਨੂੰ।
ਆ ਉਰੇ ਦੀ।
ਇੱਧਰ ਵੀ ਲਾ।
ਇਹਨਾਂ ਤੋਂ ਤਾਂ ਕਰਾ ਲੈਂਦੇ ਟਰੈਕਟਰ। ਆ ਅੱਗੇ ਦੀ ਕਰ ਇਹਦੇ, ਅੱਗੇ ਦੀ ਆਪਾਂ ਇਧਰੋਂ ਕਰਾਉਣੇ ਆ। ਹਾਂ। ਕਰਾਉਣੇ ਆਪਾਂ।
ਖਨੌਰੀ ਜਾ ਰਹੇ ਬਾਈ ਬਾਰਡਰ ਤੇ।
ਵਧਾ ਕੇ ਚਲੋ ਬਾਈ। ਨਹੀਂ ਆਉਣੀ। ਥੋੜਾ ਜਿਹਾ ਪਿੱਛੇ ਕਰ ਦੇ ਵੀਰੇ। ਗੱਡੀ ਆ ਗਈ। ਲਓ ਜੀ, ਚੱਲ ਪਿਆ ਆਪਣਾ ਖਨੌਰੀ ਬਾਰਡਰ ਸ਼ੁਰੂ। ਉਰੋਂ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਨੇ ਜਿੱਥੋਂ ਉਰੋਂ ਸਟਾਰਟਿੰਗ ਆ ਇਹ। ਤੁਹਾਨੂੰ ਹੁਣ ਦਿਖਾਉਂਦੇ ਆ ਸਾਰੇ ਹੀ।
ਆ ਪੱਕੇ ਪ੍ਰਬੰਧ ਨੇ, ਬਹੁਤ ਟਾਈਮ ਦੇ ਬੈਠੇ ਨੇ।
ਜਿਵੇਂ ਦਿੱਲੀ ਦੀ ਬਸ ਉਹੀ।
ਹਾਂ, ਸਾਰਾ ਕੁਝ ਉਹੀ ਆ ਉਰੇ। ਬਸ ਜਿੱਦੇ ਮੌਕਾ ਮਿਲ ਗਿਆ, ਗਾਹਾਂ ਨੂੰ ਕੂਚ ਕਰ ਦੇਣਗੇ।
ਉਦੋਂ ਹੀ ਖਿੱਚ ਦੇਣਗੇ।
ਕਿਉਂ ਵੀ ਮੁੰਡਿਓ?
ਦੇਖ, ਪੱਕੀ ਬਣਾ ਰਖੇ ਨੇ ਜਮੀ।
ਘਰ ਬਣਾ ਲਏ ਪੱਕੇ। ਹਾਂ।
ਪਾਲਕ ਮੇਥੇ ਧਨੀਆ ਤਾਂ ਫਿਰ
ਸਾਰਾ ਕੁਝ ਇਹਦਾ ਲਾ ਦਿੰਦੇ ਨੇ। ਦਿੱਲੀ ਲਾਤੇ ਤੇ ਇਹਨਾਂ ਦਾ ਗੰਢੇ।
ਹੋਰ ਇਕੱਠੇ ਲਾਤੇ ਤੇ।
ਬਹੁਤ ਵੱਡਾ ਕਾਫਲਾ ਹੈ। ਸਿੰਘੂ ਬਾਰਡਰ ਤੇ ਵੀ ਬਹੁਤ ਵੱਡਾ ਆਪਾਂ ਨੇ ਉਦੋਂ ਦੇਖਿਆ ਸੀ।
ਸਿੱਧੂ ਯੋਧਾ।
ਲਓ ਜੀ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਲੜਾਈ ਜਿੱਤੀ ਜਾਊਗੀ।
ਗੱਡੀ ਇੱਥੇ ਨਾ ਲਾ ਦਈਏ ਕਿ ਗਾਹਾਂ ਜਾਣ ਦੀਏ?
ਗੱਡੀ ਗਾਹਾਂ ਜਾਣ ਦੇ ਜਿੱਥੇ ਤੱਕ ਜਾਂਦੀ ਆ। ਹੋਰ ਬਸ ਆ ਉਰੇ ਖੜੀਆਂ ਨੇ, ਉਰੇ ਲਾ ਦਿੰਦੇ ਆ।
ਉਰੇ ਖੜੀਆਂ ਨੇ। ਲਾ ਦਿੰਦੇ ਆ।
ਹਨਾ।
ਨਾਲ ਇੱਕ ਪਾਸੇ ਲਾਵਾਂਗੇ।
ਹੋਰ।
ਇਹ ਆਪਣੇ ਮੂਹਰੇ ਨਹੀਂ ਤੀ ਗੱਡੀ ਇਹ?
ਨਾ।
ਸੈਂਟਰ ਲੌਕਿੰਗ ਕਰ ਦਿਓ।
ਅਸੀਂ ਸਮਾਣੇ ਕੋਲੋਂ ਜੀ।
ਤੇ ਰਾਹ 'ਚ ਕਿਸੇ ਨੇ ਰੋਕਿਆ?
ਰੋਕਿਆ ਸੀ, ਉਹ ਜਾਮ ਲਾ ਰੱਖੇ ਨੇ, ਬੰਦ ਕਰ ਰੱਖਿਆ।
ਤੂੰ ਗੱਡੀ ਟਪਾ ਦੇ।
ਗੱਡੀ ਫਿਰ ਧਰਨੇ ਤੇ ਆਉਣਾ ਆਪਾਂ ਨੇ, ਤਾਂ ਕਰਕੇ ਹੋਰ ਨਹੀਂ ਜਾਣ ਦਿੰਦੇ ਵੀ ਜਿਹੜੇ ਇੱਥੇ।
ਨੂੰ ਪੁੱਠਾ ਮੁੜਨਾ ਹੋਵੇ?
ਕਿਵੇਂ ਫੇਰ ਕੀ ਪਤਾ।
ਯਾਰ, ਅਸੀਂ ਲੰਗਰ ਦਾ ਲੈ ਕੇ ਆਉਣਾ ਸਮਾਨ, ਹੋਰ ਅਸੀਂ ਕਿਹਾ ਪਹਿਲਾਂ ਰਾਹ ਪਤਾ ਲੱਗ ਜੇ ਨਾ, ਫੇਰ ਹੀ ਫਾਇਦਾ ਜਾਣ ਦਾ, ਨਹੀਂ ਇੱਥੋਂ ਜਾਣਾ ਵੀ ਕਿਉਂ?
ਹਾਂ, ਹਾਂ ਹਾਂ। ਬਾਈ ਕਹਿੰਦੇ ਵੀ ਜੇ ਵਾਪਸ ਜਾਣਾ ਹੋਵੇ, ਹੁਣ ਤਾਂ ਤੁਹਾਨੂੰ ਧਰਨੇ ਕਰਕੇ ਆਉਣ ਦੇਤਾ। ਮੈਂ ਫੇਰ ਵੀ ਆਪਾਂ ਜਾਵਾਂਗੇ ਹੁਣ, ਹਨਾ। ਅੱਜ ਵੀ ਇਕੱਠ ਤਾਂ ਬਹੁਤ ਆ ਜੀ। ਆਹ ਸਾਰੇ ਪ੍ਰਬੰਧ ਨੇ ਕਿਸਾਨਾਂ ਦੇ, ਕੂਲਰ, ਏਸੀ, ਟਰਾਲੀਆਂ, ਉਹ ਦੇਖੋ ਏਸੀ ਲੱਗੇ ਹੋਏ, ਕਿਉਂਕਿ ਬਹੁਤ ਟਾਈਮ ਦੇ ਬੈਠੇ ਨੇ। ਤੇ ਬਾਕੀ ਲੰਗਰ ਵਗੈਰਾ ਸਭ ਕੁਝ ਉਹ ਆ। ਆਹ ਟਰੈਕਟਰ ਖੜਿਆ ਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ। ਆਹ ਦੇਖੋ ਜੀ, ਇੱਧਰ ਸਾਰੇ ਕਿਤੇ।
ਅਸੀਂ ਆਏ ਤਾਂ ਫਿਰ
ਪੱਕੇ ਧਰਨੇ ਲਾਈ ਖੜੇ ਨੇ ਵੀ ਲੰਘਣਾ ਨਹੀਂ ਚਾਹੀਦਾ ਕੋਈ ਗਾਹਾਂ। ਹੱਕ ਵੀ ਆ ਯਾਰ। ਬਹੁਤ ਲੰਮਾ ਕਾਫਲਾ ਹੈ ਨਾ, ਫੁੱਲ ਇਕੱਠ ਆ। ਬਾਕੀ ਜੇ ਸਾਰੇ ਪੰਜਾਬ ਜੁੜ ਜੇ ਨਾ ਫੇਰ ਤਾਂ।
ਸਖਤਾਈ ਵੀ ਅੱਜ ਜਾਣ ਵੀ ਨਹੀਂ ਦੇ ਰਹੇ ਹੈਗੇ ਆਮ ਬੰਦੇ।
ਹੋਰ।
ਜੇ ਸਾਰੇ ਜੁੜਨ ਯਾਰ, ਪਹਿਲਾਂ ਵਾਂਗੂ ਜਿੱਤਿਆ ਹੀ ਜਾਊ ਜੰਗ ਤਾਂ, ਹਨਾ? ਹੋਰ ਜੁੜਦੇ ਨਹੀਂ ਆਪਣੇ ਲੋਕ, ਪਤਾ ਨਹੀਂ ਕਾਹਤੋਂ ਯਾਰ।
ਪਤਾ ਕੀ ਹੈ, ਇੱਕ ਵਾਰ ਜਿੱਦਾਂ ਇਕੱਠ ਹੋ ਗਿਆ ਨਾ, ਹਾਂ, ਬਾਅਦ ਚ ਮੁਸ਼ਕਲ ਹੁੰਦਾ ਓਦਾਂ ਇਕੱਠ
ਹੋਊਗਾ, ਪਰ ਟਾਈਮ ਲੱਗੂਗਾ।
ਜੇ ਉਦੋਂ ਹੀ ਥੋੜਾ ਜਿਹਾ ਹੋਰ ਉਹ ਹੋ ਜਾਂਦਾ।
ਹਾਂ, ਹਾਂ। ਤੁਸੀਂ ਲਾਈਵ ਦੇਖੋ ਜੀ ਸਾਰਾ ਮਾਹੌਲ ਧਰਨੇ ਦਾ। ਲਓ ਜੀ, ਕਾਫਲਾ ਫੁੱਲ ਲੰਮਾ ਤੁਸੀਂ ਦੇਖ ਹੀ ਰਹੇ ਹੋ, ਤੇ ਟਰੈਕਟਰ ਟਰਾਲੀਆਂ ਤੇ ਕਾਫੀ ਟਾਈਮ ਦੀਆਂ ਪਹੁੰਚੀਆਂ ਹੋਈਆਂ ਤੇ ਨਵੀਆਂ ਵੀ ਆ ਰਹੇ ਨੇ। ਸਤਿ ਸ੍ਰੀ ਅਕਾਲ ਜੀ। ਸਟੇਜ ਲਵੀ ਵਾਧੂ, ਬਹੁਤ ਦੁਨੀਆ ਜੁੜ ਰਹੀ ਆ। ਹੈ ਇਹਦਾ ਦਿੱਲੀ ਵਾਲਾ ਸਿਸਟਮ ਹੋਇਆ ਪਿਆ ਉਰੇ ਦਾ। ਸਾਰੇ ਹੀ ਕੁਛ ਦੇਖ ਲਓ ਤੁਸੀਂ ਹੁਣ। ਨਿਕਲਿਓ ਬਾਈ ਹੁਣ ਤਾਂ ਘਰਾਂ 'ਚੋਂ, ਹੁਣ ਤਾਂ ਟਾਈਮ ਆ। ਪਹੁੰਚੋ ਯਾਰ ਸਾਰੇ।
ਆਪਣੀ ਓ ਲੜਾਈ।
ਹਾਂ, ਆਪਣੀ ਲੜਾਈ ਆ ਇਹ, ਕਿਸੇ ਦੀ ਨਹੀਂ ਹੈਗੀ। ਆਪਾਂ ਉਹੀ ਘਰੇ ਬੈਠੇ ਆ ਬੜੇ, ਇਹਨਾਂ ਦਾ ਵੀ ਜਿਗਰਾ ਜਿਹੜੇ ਉਰੇ ਕਦੋਂ ਦੇ ਬੈਠੇ ਨੇ। ਆ ਦੇਖੋ।
ਆਪਣੇ
ਹੋਰ ਆ ਬਜ਼ੁਰਗ ਦੇਖੋ, ਇਹ ਕਿਹਦੇ ਵਾਸਤੇ? ਇਹ ਆਪਣੇ ਵਾਸਤੇ ਹੀ ਬੈਠੇ ਨੇ।
ਆਪਦੇ ਵਾਸਤੇ ਨਹੀਂ।
ਹਾਂ।
ਇਹਨਾਂ ਦੀ ਤਾਂ ਲੰਘ ਗਈ।
ਜਿਹੜਾ ਬਾਪੂ ਬੈਠੇ ਆ ਮਰਨ ਵਰਤ ਤੇ, ਉਹ ਕਿਹਦੇ ਵਾਸਤੇ ਆ? ਉਹ ਆਪਣੇ ਵਾਸਤੇ ਹੀ ਆ।
ਕਿਉਂਕਿ ਗਾਹਾਂ ਉਮਰ ਆਪਣੀ ਆ।
ਹਾਂ।
ਨਾਮੇ ਦੇ ਵਿੱਚ ਇਹ ਬਚਨ ਨੇ ਕਲਗੀਧਰ ਪਾਤਸ਼ਾਹ ਜੀ ਦੇ ਵੀ ਐ ਔਰੰਗਜ਼ੇਬ, ਤੇਰਾ ਨਾਮ ਔਰੰਗਜ਼ੇਬ।
ਸਟੇਜ ਹੁਣ ਲਵੀ ਹੋਣੀ ਮੈਨੂੰ ਨਾ।
ਔਰੰਗਜ਼ੇਬ ਦੇ ਅਰਥ ਪੜ੍ਹੇ ਨੇ? ਔਰੰਗਜ਼ੇਬ ਦਾ ਭਾਵ ਹੁੰਦਾ ਪਿਆਰੇ ਸਿੰਘਾਸਨ ਦੀ ਸ਼ੋਭਾ।
ਡਾਕਟਰੀ ਦਵਾਈਆਂ, ਸਾਰੀਆਂ ਸਹੂਲਤਾਂ ਨੇ। ਆਜੋ, ਆਜੋ। ਤੁਸੀਂ ਦੇਖੀ ਚਲੋ, ਬਲੌਗ ਦੇ ਨਾਲ ਜੁੜੇ ਰਹੋ ਤੇ ਬਲੌਗ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚੇ। ਆਹ ਦੇਖੋ, ਆਜੋ, ਆਜੋ ਮੁੰਡਿਓ। ਆਹ ਦੇਖੋ ਜੀ, ਤਾਊ ਹੋਰੀਂ ਵੀ ਬੈਠੇ ਨੇ।
ਸਾਰੇ ਪਹੁੰਚੇ ਹੋਏ ਨੇ ਜੀ, ਸਾਰੇ ਪਾਸੇ।
ਕਿਉਂਕਿ ਰਾਜੇ ਦੇ ਲਈ ਹਰੇਕ ਪ੍ਰਜਾ ਇੱਕ ਸਮਾਨ ਹੁੰਦੀ ਹੈ। ਸਾਰਿਆਂ ਦਾ ਦੁੱਖ ਬਰਾਬਰ ਹੁੰਦਾ ਹੈ, ਸਾਰਿਆਂ ਦੀ ਪੀੜਾ ਬਰਾਬਰ ਹੁੰਦੀ ਹੈ। ਮੈਂ ਕਈ ਵਾਰੀ ਸੋਚਦਾ ਪਿਆਰਿਓ, ਅੰਨਾ ਹਜ਼ਾਰੇ 11 ਦਿਨ ਕੇਵਲ ਭੁੱਖ ਹੜਤਾਲ ਕੀਤੀ, 11 ਦਿਨ, ਤੇ ਸਰਕਾਰ ਨੂੰ ਉਹਦੀ ਆਵਾਜ਼ ਸੁਣ ਗਈ। ਅਸੀਂ ਪੰਜਾਬੀ ਹੋਣ ਕਰਕੇ ਪਿਆਰਿਓ, 35 ਦਿਨ ਹੋ ਗਏ, ਕੀ ਸਰਕਾਰ ਨੂੰ ਇਹ ਆਵਾਜ਼ ਨਹੀਂ ਸੁਣੀ ਅਜੇ ਤੱਕ? ਜੇ ਵਿਦੇਸ਼ਾਂ ਦੇ ਵਿੱਚ ਇਹ ਆਵਾਜ਼ ਸਾਰ ਸਕਦੀ ਹੈ, ਕਿਉਂਕਿ ਅਜੇ ਕੰਨ ਜਾਗੇ ਨਹੀਂ ਹੈ, ਅਜੇ ਉਹਨਾਂ ਨੂੰ ਸਮਝ ਨਹੀਂ ਪਈ ਇਸ ਗੱਲ ਦੀ। ਰਾਜ ਸੱਤਾ ਦਾ ਹੰਕਾਰ ਹੈ, ਰਾਜ ਸੱਤਾ ਦੇ ਵਿੱਚ ਅੰਨ੍ਹੇ ਹੋ ਚੁੱਕੇ ਆ। ਇਸੇ ਕਰਕੇ ਪਿਆਰਿਓ, ਹਾਲਾਂਕਿ ਆਪਣੇ ਆਪ ਨੂੰ ਧਰਮੀ ਸਮਝ ਰਹੇ, ਇਹ ਨਹੀਂ ਵੀ ਇਹਨਾਂ ਗੱਲਾਂ ਦੀ ਉਹਨਾਂ ਨੂੰ ਜਾਣਕਾਰੀ ਨਹੀਂ ਹੈ, ਸਮਝ ਹੈ, ਪਰ ਇੱਕ ਫਿਰਕੇ ਨਾਲ ਜੁੜਨ ਕਰਕੇ ਅੱਖਾਂ ਅੰਨ੍ਹੀਆਂ ਹੋ ਗਈਆਂ, ਜਿਨ੍ਹਾਂ ਨੂੰ ਪਿਆਰੇ ਨਜ਼ਰ ਨਹੀਂ ਆ ਰਿਹਾ। ਪਰ ਸਰਦਾਰ ਡੱਲੇਵਾਲ ਨੇ ਪਿਆਰਿਓ ਲੋਕਾਂ ਦੇ ਮਨਾਂ ਨੂੰ ਅੱਜ ਜਗਾਇਆ ਹੈ, ਲੋਕਾਂ ਦੇ ਮਨਾਂ ਦੇ ਵਿੱਚ ਜਾਗਰੂਕਤੀ ਪੈਦਾ ਕੀਤੀ ਹੈ। ਅੱਜ ਉਹਨਾਂ ਦੀ 35 ਦਿਨਾਂ ਦੀ ਮਿਹਨਤ ਰੰਗ ਲੈ ਕੇ ਆ ਰਹੀ ਹੈ, ਲੋਕ ਇਕੱਠੇ ਹੋ ਰਹੇ ਨੇ ਤੇ ਇਕੱਠ ਦੇ ਵਿੱਚ ਪਿਆਰੇ ਬੜੀ ਵੱਡੀ ਤਾਕਤ ਹੈ, ਏਕਤਾ ਦੇ ਵਿੱਚ ਬੜੀ ਵੱਡੀ ਪਾਵਰ ਹੈ। ਤੁਸਾਂ ਨੇ ਇਸੇ ਤਰ੍ਹਾਂ ਪਿਆਰਿਓ ਆਪਣਾ ਸਮਰਥਨ ਦੇਣਾ ਹੈ। ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਪਿਆਰਿਓ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਿਲਕੁਲ ਹੀ ਜਿਉਂਦੇ ਜੀ ਦੇਣਾ। ਮਰਨ ਤੋਂ ਬਾਅਦ ਤਾਂ ਆਪਾਂ ਨਾਅਰੇ ਵੀ ਲਾਈ ਜਾਂਦੇ ਆ ਨਾ ਵੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਹੀਂ ਪਿਆਰਿਓ, ਜਿਉਂਦੇ ਜੀ ਪਹਿਰਾ ਦਿਓ, ਜਿਉਂਦੇ ਜੀ ਇਹਨਾਂ ਦੇ ਹੱਕਾਂ ਦੇ ਵਿੱਚ ਆਪਣਾ ਪੂਰਾ ਸਹਿਯੋਗ ਦਿਓ, ਜਿਵੇਂ ਤੁਸੀਂ ਦੇ ਰਹੇ ਹੋ ਪਿਆਰੇ, ਤਾਂ ਸਾਡੀ ਆਵਾਜ਼ ਪਹੁੰਚੇਗੀ ਪਿਆਰੇ। ਹੁਣ ਔਰੰਗਜ਼ੇਬ ਬਾਦਸ਼ਾਹ ਜਾਗ ਗਿਆ, ਪਰ ਅਜੋਕੇ ਸਮੇਂ ਦੇ ਰਾਜੇ ਨਹੀਂ ਅਜੇ ਤੱਕ ਜਾਗੇ। ਜੇ ਅੰਨਾ ਹਜ਼ਾਰੇ ਦੀ 11ਵੀਂ ਦਿਨ ਦੀ ਭੁੱਖ ਪਿਆਰਿਓ ਆਵਾਜ਼ ਉਹਨਾਂ ਦੀ ਸੁਣ ਗਈ।
ਦੇਖੋ ਜੀ, ਕਾਫਲਾ ਦੇਖੋ ਤੁਸੀਂ, ਬਹੁਤ ਲੰਮਾ। ਮੈਂ ਬਹੁਤ ਕੱਟ ਕੱਟ ਕੇ ਕਲਿੱਪਾਂ ਬਣਾ ਰਿਹਾ ਵਿੱਚੋਂ। ਐਂ ਤਾਂ ਜੇ ਮੈਂ ਸ਼ੁਰੂ ਤੋਂ ਹੀ ਲਾ ਲੈਂਦਾ, ਬਹੁਤ ਟਾਈਮ, ਬਹੁਤ ਲੰਮਾ ਵਲੌਗ ਬਣ ਜੇ।
ਬਹੁਤ ਬੋਰਡ ਉੱਥੇ ਆਏ ਸੀ, ਦੇਖ ਲੈ ਬੋਰਡ, ਉਹ ਆ ਗਿਆ ਸਾਹਮਣੇ ਵਾਲਾ ਬੋਰਡ।
ਸਟੇਜ ਵਿਚਾਲੇ ਜੇ ਆ ਹਜੇ, ਦੇਖ ਲਓ ਤੁਸੀਂ ਵੀ ਆ ਜਿੱਥੇ ਉਹਨਾਂ ਨੇ ਉਹ ਕਰ ਰੱਖਿਆ, ਬੰਦ ਕਰ ਰੱਖਿਆ, ਜਿਵੇਂ ਸੀਲ ਕਰ ਰੱਖਿਆ। ਆਪਾਂ ਉੱਥੇ ਜਾ ਰਹੇ ਹਾਂ, ਤੁਹਾਨੂੰ ਉੱਥੋਂ ਦਿਖਾਉਂਦੇ ਆ ਵੀ ਕੀ ਹਾਲਾਤ ਨੇ ਉੱਥੋਂ ਜੀ।
2 ਕਿਲੋਮੀਟਰ ਵਾਂਗੂ ਤੁਰਿਆ।
ਹਾਂ, 2-3 ਕਿਲੋਮੀਟਰ ਤਾਂ ਪਿੱਛੇ ਆ, 2-3 ਇੱਧਰ ਆ, ਮੈਨੂੰ 5-7 ਕਿਲੋਮੀਟਰ ਹੈਗਾ। ਆ ਟਰਾਲੀਆਂ ਦੇਖੋ, ਦਿੱਲੀ ਵੇਲੇ ਦੀਆਂ ਨੇ ਇਹ, ਉਦੋਂ ਜਦ ਦਿੱਲੀ ਤੇ ਗਏ ਤੇ ਤਿਆਰ ਕਰੀਆਂ ਕਰਾਈਆਂ, ਉਰੇ ਫੇਰ ਹੱਕਤੀਆਂ ਜੱਟਾਂ ਨੇ।
ਪਿੰਡ ਚੱਠਾ, ਨਨੇੜਾ, ਸੰਗਰੂਰ, 0 ਕਿਲੋਮੀਟਰ। ਚਲੋ, ਚਲੋ, ਚਲੋ ਜੀ।
ਕਈ ਵਾਰ ਮਹਾਂ ਕਿਤੇ।
ਇੱਧਰ ਲੰਗਰ ਸੇਵਾ ਦੇਖੋ ਜੀ, ਬਾਲਣ ਕਿੰਨਾ ਇਕੱਠਾ ਕਰ ਰੱਖਿਆ। ਘਾਟ ਹੀ ਨਹੀਂ ਕੋਈ ਇੱਥੇ, ਪਰ ਘਾਟ ਇੱਕੇ ਆ, ਆਪਾਂ ਇਕੱਠੇ ਨਹੀਂ ਹੋ ਰਹੇ।
ਵੀਰੇ, ਠੀਕ ਠਾਕ ਹੋ ਜੀ?
ਚਲੋ ਜੀ, ਚਲੋ। ਆ ਟਰੱਕ ਵੀ ਖੜਾ ਰੱਖੇ ਨੇ।
ਦੇਖਦੇ ਆ ਕੀ ਬਣਦਾ।
ਹਜੇ ਤੱਕ ਬਸ ਹੁਣ ਆ ਗਿਆ, ਅੱਗੇ ਆ ਗਿਆ ਹਨਾ। ਆਹ ਉਹ ਖੜੀ ਆ ਫੌਜ ਸਾਹਮਣੇ, ਜਿੱਥੋਂ ਜਮੀ ਸੀਲ ਕਰ ਰੱਖਿਆ। ਆ ਗਏ ਗਰਾਊਂਡ ਜ਼ੀਰੋ ਤੇ ਹੈ।
ਜਮੀ ਜ਼ੀਰੋ ਲਾਈਨ।
ਆਹ ਹਾਲਾਤ ਨੇ ਜੀ ਉਰੇ। ਆਹ ਤਾਰ ਲਾ ਰੱਖੀ ਆ ਤੇ ਆਹ ਸਾਹਮਣੇ ਕਿਵੇਂ ਕੰਧਾਂ ਕੱਢੀ ਖੜੇ ਨੇ, ਦੇਖ ਲਓ। ਇੰਨੀ ਦੂਰੀ ਰੱਖ ਰੱਖੀ ਹੈ ਇਹਨਾਂ ਨੇ। ਇਹ ਆਪਣੇ ਚੱਲ ਕਿਸਾਨਾਂ ਨੇ ਤਾਰ ਉਰਾਂ ਲਾਈ ਹੋਈ ਆ ਵੀ ਚੱਲ ਗਾਹਾਂ ਨਾ ਜਾਣ ਕਿਤੇ, ਕੋਈ ਨੁਕਸਾਨ ਹੋ ਜੇ, ਤਾਂ ਕਰਕੇ ਆ। ਉਹ ਸਾਹਮਣੇ ਤਾਂ ਐਨ ਤੈਨਾਤ ਖੜੇ ਨੇ, ਕੰਧ ਕੱਢ ਰੱਖੀ ਆ, ਤਾਰ ਲਾ ਰੱਖੀ ਆ। ਆਹ ਦੇਖੋ। ਤੇ ਲੋਕ ਦੇਖ ਦੇਖ ਕੇ ਜਾਂਦੇ ਨੇ ਉਰੇ।
ਇਹ ਤਾਰਾਂ ਤਾਂ ਲਾਤੀਆਂ ਨਾ ਵੀ ਕਈ ਵਾਰ ਕੋਈ
ਵੀ ਗਾਹਾਂ ਨਾ ਜਾਵੇ, ਚੌੜ ਨਾ ਕਰ ਜੇ।
ਮੌਕਾ ਮਿਲ ਜਾਂਦਾ ਵੀ।
ਹੋਰ।
ਉਹਦਾ ਕਹਿਣਾ ਦੂਸਰ ਲਾਉਣ ਦਾ।
ਹੋਰ ਉਹਨਾਂ ਦਾ ਦੂਸ਼ਣ ਹੀ ਲਾਉਣਾ। ਹੋਰ ਵੀ ਕਦੋਂ ਕੋਈ ਹਰਕਤ ਕਰੇ।
ਉੱਥੋਂ ਹਰਿਆਣਾ ਸ਼ੁਰੂ ਆ।
ਹਾਂ, ਗਾਹਾਂ ਹਰਿਆਣਾ ਸਟਾਰਟ ਆ।
ਹਰਿਆਣਾ ਉੱਥੋਂ ਸ਼ੁਰੂ ਆ, ਦੇਖੋ ਉੱਥੋਂ।
ਇੱਧਰ ਦੇਖ ਕਿੰਨੀ ਰੌਣਕ ਹੈ।
ਐਂ ਲੱਗਦਾ ਗਾਣਾ ਜਿਵੇਂ ਜੰਗਲ ਹੈ।
ਹੋਰ ਬਾਰਡਰ ਬਣਾ ਰੱਖਿਆ ਪਾਕਿਸਤਾਨ ਵਾਲਾ।
ਨਾ।
ਬੈਰੀਕੇਡ ਤਾਂ ਚਲ ਕੋਈ ਉਹ ਨਹੀਂ, ਅਸਲਾ ਬਸ ਇਹਨਾਂ ਕੋਲ।
ਅਸਲਾ ਨਾ, ਅਸਲਾ ਉਹ ਅੱਥਰੂ ਗੈਸ ਦੇ ਗੋਲੇ ਯਾਰ, ਹੋਰ ਉਹ ਚੀਜ਼ਾਂ ਤੋਂ ਮਾਰ। ਉਦੋਂ ਜਦੋਂ ਉਹ ਨਹੀਂ ਹੋਏ ਤੀ, ਜਦੋਂ ਲੜਾਈ ਹੋਈ ਤੇ ਆਹ ਕਣਕਾਂ ਕੁਣਕਾਂ ਜਿਹੀਆਂ
ਸਾਰਾ ਕੁਝ ਖਤਮ ਤੀ ਉਦੋਂ, ਧੂੰਆਂ ਧਾਰ ਕਰ ਦਿੰਦੇ ਤੇ। ਲੋ ਭਾਈ, ਆਪਾਂ ਘੁੰਮ ਘੁਮਾ ਕੇ ਪਹੁੰਚ ਚੁੱਕੇ ਆ ਆਪਣੀ ਗੱਡੀ ਕੋਲ ਤੇ ਤੁਹਾਨੂੰ ਸਾਰਾ ਆਪਾਂ ਨੇ ਦਿਖਾਤਾ ਇੱਥੇ ਖਨੌਰੀ ਬਾਰਡਰ ਦੇ ਹਾਲਾਤ। ਤੇ ਬਾਕੀ ਹੁਣ ਬੇਨਤੀ ਇੱਕ ਆ ਵੀ ਸਾਰੇ ਪਹੁੰਚੋ ਤੇ ਆਪਣੇ ਜਵਾਕਾਂ ਨੂੰ, ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਜਾਗਰੂਕ ਹੋਣ ਉਹ ਵੀ, ਪਤਾ ਲੱਗੇ ਵੀ ਅਸੀਂ ਨੇ ਕੋਈ ਲੜਾਈ ਲੜੀ ਆ ਤੇ ਇਹ ਆਪਣੇ ਸਾਰਿਆਂ ਦੀ ਲੜਾਈ ਆ। ਤੁਸੀਂ ਦੇਖ ਲਓ ਹੁਣ ਬਹੁਤ ਲੰਮਾ ਧਰਨਾ ਲੱਗਿਆ, ਕਿਉਂ ਬੱਬੂ? ਸਾਰੇ, ਕਿਉਂਕਿ ਹੁਣ ਤਾਂ ਸਾਰਿਆਂ ਨੂੰ ਆਉਣ ਦੀ ਜ਼ਰੂਰਤ ਹੈ ਇੱਥੇ, ਫਰਜ਼ ਹੈ ਇਹ।
ਹਰ ਇੱਕ ਦਾ ਫਰਜ਼ ਬਣਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕੱਲਾ ਇਹ ਆ, ਇੱਕ ਬੰਦੇ ਦਾ ਨਹੀਂ ਹੈਗੀ ਲੜਾਈ, ਇਹ ਸਾਰਿਆਂ ਦੀ ਇਹ ਆ। ਕਿਉਂਕਿ ਜੇ ਆਪਾਂ ਹੁਣ ਨਾ ਇਕੱਠੇ ਹੋਏ ਤਾਂ ਫਿਰ ਹੋਵਾਂਗੇ ਕਦੋਂ? ਹੁਣ ਲੋੜ ਆ, ਸਾਰੇ ਪਹੁੰਚੋ। ਆ ਵੀ ਬੈਠੇ ਨੇ ਬਾਪੂ ਹੋਰੀਂ ਆਪਣੇ ਵਰਗੇ ਸਾਰੇ ਵੱਡੇ ਬਜ਼ੁਰਗ, ਤੇ ਬੱਚਿਆਂ ਨੂੰ ਵੀ ਲੈ ਕੇ ਆਓ ਤੇ ਸਾਰਿਆਂ ਨੂੰ ਪਤਾ ਲੱਗੇ ਵੀ ਹਾਂ ਅਸੀਂ ਕੋਈ ਲੜਾਈ ਲੜੀ ਆ। ਸਾਰੇ ਜਵਾਕਾਂ ਨੂੰ ਵੀ ਜਾਗਰੂਕ ਕਰੋ ਇਹ ਚੀਜ਼ ਬਾਰੇ। ਤੇ ਹੁਣ ਆਪਾਂ ਕਰਦੇ ਆਂ ਵੀਡੀਓ the and. ਤੇ ਭਾਈ ਆਪਾਂ ਵੀਡੀਓ ਬਸ ਤੁਹਾਨੂੰ ਕਹਿੰਦੇ ਵੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਇਹ। ਕਿਉਂ ਵੀ ਲਾਡੀ?
ਹਾਂ ਬਾਈ, ਹਾਂ।
ਹਾਂ, ਤੇ ਬਾਕੀ ਸਾਰੇ
ਸਾਰੇ ਇੱਕ ਵਾਰੀ ਤਾਂ ਹਾਜ਼ਰੀ ਜ਼ਰੂਰ ਲਵਾਓ।
ਹਾਂ, ਤੇ ਪਹੁੰਚੋ ਜ਼ਰੂਰ ਯਾਰ, ਸਾਥ ਦਿਓ ਬਸ, ਸਾਥ ਦੀ ਲੋੜ ਆ। ਆਪਾਂ ਵੀ ਨਾਲ ਖੜੇ ਆਂ ਤੇ ਆਵਾਂਗੇ। ਤੇ ਹਾਂ, ਆਪਾਂ ਆਇਆ ਕਰਾਂਗੇ ਤੇ ਤੁਹਾਨੂੰ ਵੀਡੀਓ ਪਾਇਆ ਕਰਾਂਗੇ।
ਵੇਲਾ ਲੰਘਿਆ ਹੱਥ ਨਹੀਂ ਆਉਂਦਾ ਹੈ।
ਤੇ ਚਲੋ ਮਿਲਦੇ ਆ ਅਗਲੇ ਵਲੌਗ 'ਚ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।
ਧੰਨਵਾਦ।